ਪਹਿਲਾਂ ਵੇਖੋ ਆ ਵੀਡੀਓ। ਇਹ ਜਿਹੜਾ ਫਲਾਈਓਵਰ ਸਾਡਾ ਬਣਿਆ ਹੋਇਆ ਵਾ, ਇਹ ਤੋਂ ਜਿਹੜੀਆਂ ਬੱਸਾਂ ਜਿਹੜੀਆਂ ਅੰਮ੍ਰਿਤਸਰ ਹੋ ਗਿਆ, ਪਠਾਨਕੋਟ ਹੋ ਗਿਆ, ਲੁਧਿਆਣਾ ਹੋ ਗਿਆ, ਸਾਰਾ ਕੁਝ ਜਿਹੜਾ ਇੱਥੋਂ ਹੀ ਬੱਸਾਂ ਜਿਹੜੀਆਂ ਉੱਪਰ ਚੜ੍ਹਦੀਆਂ। ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ 5-5 ਫੁੱਟ ਜਿਹੜੇ ਆ ਇਹ ਖੱਡੇ ਸਾਰੇ ਪਏ ਹੋਏ ਆ। ਤੁਸੀਂ ਹਾਲਾਤ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇਹ ਪੂਰਾ ਉਸ ਸਾਈਡ ਤੋਂ ਲੈ ਕੇ ਇਹ ਜਿਹੜਾ ਪੂਰੀ ਜਿਹੜਾ ਖੱਡਿਆਂ ਦੇ ਨਾਲ ਜਿਹੜਾ ਇਹ ਫਲਾਈਓਵਰ ਭਰਿਆ ਹੋਇਆ। ਖਬਰਾਂ ਲੱਗਣ ਤੋਂ ਬਾਅਦ ਹੀ ਕਿਉਂ ਜਿਹੜੀਆਂ ਪ੍ਰਸ਼ਾਸਨ ਦੀਆਂ ਜਿਹੜੀਆਂ ਅੱਖਾਂ ਖੁੱਲਦੀਆਂ? ਤੁਸੀਂ ਦੇਖ ਸਕਦੇ ਹੋ ਇੰਟਰਲੋਕ ਟਾਈਲਾਂ ਲਗਾ ਕੇ ਜਿਹੜਾ ਇਸ ਨੂੰ ਜਿਹੜਾ ਕਵਰ ਕਰ ਦਿੱਤਾ ਗਿਆ ਵਾ। ਮੁਹੱਲਿਆਂ ਦੇ ਵਿੱਚ ਟਾਈਲਾਂ ਲੱਗਦੀਆਂ, ਉਹਦੇ ਨਾਲ ਜਿਹੜਾ ਫਲਾਈਓਵਰ ਨੂੰ ਜਿਹੜਾ ਕਵਰ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਤੁਸੀਂ ਜਿਹੜੀ ਖਬਰ ਲੱਗਣ ਤੋਂ ਬਾਅਦ ਦੇ ਹਾਲਾਤ ਦੇਖ ਸਕਦੇ ਹੋ, ਕਿਸ ਤਰ੍ਹਾਂ ਹੁਣ ਜਿਹੜਾ ਇੰਟਰਲੋਕ ਟਾਈਲਾਂ ਲਗਾ ਕੇ ਜਿਹੜਾ ਇਸ ਨੂੰ ਜਿਹੜਾ ਉਹ ਰਿਪੇਅਰ ਕੀਤਾ ਗਿਆ ਵਾ। ਜਿਹੜੀਆਂ ਮੁਹੱਲਿਆਂ ਦੇ ਵਿੱਚ ਇੰਟਰਲੋਕ ਟਾਈਲਾਂ ਲੱਗਦੀਆਂ, ਉਹ ਇੱਥੇ ਲਗਾਤੀਆਂ ਇਹਨਾਂ ਨੇ। ਦੇਖ ਲਓ ਤੁਸੀਂ ਹਾਲਾਤ। ਤੇ ਤੁਹਾਨੂੰ ਲੱਗਦਾ ਵਾ ਕਿ ਇਹ ਫਲਾਈਓਵਰ ਦੇ ਉੱਤੇ ਇਹ ਟਾਈਲਾਂ ਲਗਾ ਕੇ ਇਹਨੂੰ ਤੁਸੀਂ ਸਹੀ ਕਰ ਸਕਦੇ ਹੋ? ਹੁਣ ਤੁਹਾਨੂੰ ਦਿਖਾਉਂਦੇ ਆ ਜੋ ਅਸੀਂ ਖਬਰ ਆਪਣੇ ਚੈਨਲ ਦੇ ਉੱਤੇ ਪ੍ਰਕਾਸ਼ਿਤ ਕੀਤੀ ਸੀ, ਉਸ ਤੋਂ ਬਾਅਦ ਜਿਹੜੀਆਂ ਪ੍ਰਸ਼ਾਸਨ ਦੀਆਂ ਅੱਖਾਂ ਖੁੱਲੀਆਂ। ਤੇ ਇਹ ਜਿਹੜਾ ਖਬਰਾਂ ਲੱਗਣ ਤੋਂ ਬਾਅਦ ਹੀ ਕਿਉਂ ਜਿਹੜੀਆਂ ਪ੍ਰਸ਼ਾਸਨ ਦੀਆਂ ਜਿਹੜੀਆਂ ਅੱਖਾਂ ਖੁੱਲਦੀਆਂ? ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਬਹੁਤ ਵੱਡੇ ਜਿਹੜੇ ਖੱਡੇ ਹੁੰਦੇ ਸੀਗੇ, ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਇੰਟਰਲੋਕ ਟਾਈਲਾਂ ਲਗਾ ਕੇ ਜਿਹੜਾ ਇਹ ਖੱਡੇ ਬੰਦ ਕਰ ਦਿੱਤੇ ਆ। ਇਹ ਪੁਲਿਸ ਲਾਈਨ ਰੋਡ ਆ ਜਿੱਥੋਂ ਬੱਸਾਂ ਉੱਪਰ ਚੜ੍ਹਦੀਆਂ। ਦੇਖੋ ਇੱਥੇ ਜਿਹੜਾ ਹੁਣ ਪੂਰੀ ਤਰ੍ਹਾਂ ਇੰਟਰਲੋਕ ਟਾਈਲਾਂ ਲਗਾ ਕੇ ਜਿਹੜਾ ਇਸ ਨੂੰ ਜਿਹੜਾ ਕਵਰ ਕਰ ਦਿੱਤਾ ਗਿਆ ਵਾ। ਤੇ ਉਹ ਪਰਲੀ ਸਾਈਡ ਦੇਖ ਸਕਦੇ ਹੋ, ਉੱਥੇ ਸਿਰਫ ਮਿੱਟੀ ਪਾ ਕੇ ਜਿਹੜਾ ਉਸ ਨੂੰ ਜਿਹੜਾ ਢੱਕ ਦਿੱਤਾ ਗਿਆ ਵਾ। ਇਹ ਜਿਹੜਾ ਪੂਰਾ ਹੀ ਜਿਹੜਾ ਫਲਾਈਓਵਰ ਸੀਗਾ, ਜਿੱਥੋਂ ਐਂਟਰੀ ਹੁੰਦੀ ਹੈ ਇਹਦੀ, ਇਹ ਪੂਰਾ ਹੀ ਜਿਹੜਾ ਖਸਤਾ ਹਾਲਾਤ ਦੇ ਵਿੱਚ ਸੀਗਾ। ਕਿਸ ਤਰ੍ਹਾਂ ਜਿਹੜੀਆਂ ਸਾਡੇ ਵੱਲੋਂ ਖਬਰਾਂ ਲਗਾ ਕੇ ਇਸ ਨੂੰ ਜਿਹੜਾ ਲੋਕਾਂ ਦੇ ਵਿੱਚ ਖਬਰ ਲਗਾ ਕੇ ਦਿਖਾਇਆ ਗਿਆ ਸੀ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਜਲੰਧਰ ਦੇ ਬਣੇ ਹੋਏ ਆ। ਤੇ ਤੁਸੀਂ ਜਿਹੜੀ ਖਬਰ ਲੱਗਣ ਤੋਂ ਬਾਅਦ ਦੇ ਹਾਲਾਤ ਦੇਖ ਸਕਦੇ ਹੋ, ਕਿਸ ਤਰ੍ਹਾਂ ਹੁਣ ਜਿਹੜਾ ਇੰਟਰਲੋਕ ਟਾਈਲਾਂ ਲਗਾ ਕੇ ਜਿਹੜਾ ਇਸ ਨੂੰ ਜਿਹੜਾ ਉਹ ਰਿਪੇਅਰ ਕੀਤਾ ਗਿਆ ਵਾ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਇਹ ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਕੰਮ ਕਰਦਾ? ਇਹ ਖਬਰਾਂ ਲੱਗਣ ਤੋਂ ਬਾਅਦ ਹੀ ਕਿਉਂ ਇਹਨਾਂ ਦੀ ਅੱਖਾਂ ਖੁੱਲਦੀਆਂ ਵਾ? ਤੇ ਤੁਸੀਂ ਹੁਣ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਹਾਂ ਹੁਣ ਵੀ ਇਸ ਸਾਈਡ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਸਾਈਡਾਂ ਦੇ ਉੱਤੇ ਜਿਹੜੀ ਬੱਜਰੀ ਹੀ ਬੱਜਰੀ ਜਿਹੜੀ ਖਿਲਰੀ ਹੋਈ ਆ, ਜਿੱਥੇ ਵੱਡੇ ਵੱਡੇ ਖੱਡੇ ਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪੂਰਾ ਇੱਥੇ ਗੰਦ ਜਿਹੜਾ ਖਿਲਰਿਆ ਹੋਇਆ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਆ। ਸਿਰਫ ਜਿਹੜੀ ਜਗ੍ਹਾ ਅਸੀਂ ਖਬਰ ਲਗਾਈ ਸੀ ਉਸ ਤੇ ਉੱਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਇੰਟਰਲੋਕ ਟਾਈਲਾਂ ਲਗਾ ਕੇ ਜਿਹੜਾ ਇਸ ਨੂੰ ਕਵਰ ਕਰ ਦਿੱਤਾ ਵਾ। ਕੋਈ ਵੀ ਪ੍ਰਸ਼ਾਸਨ ਦੀਆਂ ਜਿਹੜੀਆਂ ਅੱਖਾਂ ਨਹੀਂ ਖੁੱਲਦੀਆਂ। ਤੇ ਉਹ ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜਾ ਉੱਥੇ ਖੱਡੇ ਜਿਹੜੇ ਪੂਰੀ ਤਰ੍ਹਾਂ ਜਿਹੜੇ ਕਵਰ ਨਹੀਂ ਹੋਏ ਆ। ਸਿਰਫ ਇੰਟਰਲੋਕ ਟਾਈਲਾਂ ਜਿਹੜੀਆਂ ਮੁਹੱਲਿਆਂ ਦੇ ਵਿੱਚ ਟਾਈਲਾਂ ਲੱਗਦੀਆਂ, ਉਹਦੇ ਨਾਲ ਜਿਹੜਾ ਫਲਾਈਓਵਰ ਨੂੰ ਜਿਹੜਾ ਕਵਰ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਇਹ ਸਿਰਫ ਪ੍ਰਸ਼ਾਸਨ ਵੱਲੋਂ ਖਾਨਾ ਪੂਰਤੀ ਕੀਤੀ ਗਈ ਆ, ਕੋਈ ਵੀ ਪ੍ਰਸ਼ਾਸਨ ਨੂੰ ਧਿਆਨ ਨਹੀਂ ਹੈ ਇੱਥੇ, ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕਦੀ। ਸਿਰਫ ਖਬਰਾਂ ਲੱਗਣ ਤੋਂ ਬਾਅਦ ਹੀ ਜਿਹੜਾ ਵਾ ਉਹ ਪ੍ਰਸ਼ਾਸਨ ਦੀ ਅੱਖਾਂ ਖੁੱਲਦੀਆਂ ਵਾ। ਤੇ ਆਹ ਦੇ ਨਾਲ ਹੀ ਰੋਡ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇੱਥੇ ਵੀ ਸਿਰਫ ਬਜਰੀ ਹੀ ਜਿਹੜੀ ਨਜ਼ਰ ਆ ਰਹੀ ਹੈ ਔਰ ਕੁਝ ਨਹੀਂ ਜਿਹੜਾ ਨਜ਼ਰ ਆ ਰਿਹਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਆਹ ਸਿਰਫ ਜਿਹੜੀ ਬਜਰੀ ਹੀ ਜਿਹੜੀ ਨਜ਼ਰ ਆਉਂਦੀ ਸੜਕਾਂ ਦੇ ਉੱਤੇ, ਕੋਈ ਵੀ ਕਿਸੇ ਦਾ ਧਿਆਨ ਨਹੀਂ ਆ। ਉੱਥੇ ਵੀ ਜਿਹੜੀਆਂ ਗਲੀ ਦੇ ਵਿੱਚ ਇੰਟਰਲੋਕ ਟਾਈਲਾਂ ਲੱਗਦੀਆਂ ਵਾ, ਉਹ ਪੁਲ ਦੇ ਉੱਤੇ ਇੰਟਰਲੋਕ ਟਾਈਲਾਂ ਲਗਾ ਕੇ ਇਸ ਨੂੰ ਜਿਹੜਾ ਕਵਰ ਕਰ ਦਿੱਤਾ ਗਿਆ, ਹੋਰ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਹਾਂ, ਹੁਣ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਆ। ਆਹ ਜਿਹੜਾ ਮੋੜ ਆ, ਇਹ ਇੰਡੀਅਨ ਕੈਨੇਡੀਅਨ ਵਾਲਾ ਰੋਡ ਆ ਤੇ ਪੁਲਿਸ ਲਾਈਨ ਵਾਲਾ ਰੋਡ ਆ। ਤੁਸੀਂ ਆਹ ਦੇਖ ਸਕਦੇ ਹੋ, ਇਹ ਜਿਹੜੇ ਬਾਈਕ ਤੇ ਉੱਥੋਂ ਕੋਈ ਵੀ ਨੌਜਵਾਨ ਮੋੜ ਕੱਟਦਾ ਵਾ ਤੇ ਇੱਥੋਂ ਜਿਹੜਾ ਸਲਿੱਪ ਜਿਹੜਾ ਟਾਇਰ ਕਰ ਜਾਂਦਾ। ਆਹ ਦੇਖੋ, ਇੱਥੇ ਵੀ ਜਿਹੜੇ ਆ ਬੱਜਰੀ ਦੇ ਜਿਹੜੇ ਢੇਰ ਲੱਗੇ ਹੋਏ ਆ। ਇਹ ਸਾਡੇ ਜਲੰਧਰ ਦੀ ਜਿਹੜੀ ਕਾਰਪੋਰੇਸ਼ਨ ਨਗਰ ਨਿਗਮ ਦੇ ਹਾਲਾਤ ਆ। ਇਹ ਪੰਜਾਬ ਦੇ ਵਿੱਚ ਜਿਹੜਾ ਇਸ ਟਾਈਮ ਬੇੜਾ ਗਰਕ ਹੋ ਚੁੱਕਾ ਪ੍ਰਸ਼ਾਸਨ ਦਾ, ਕੋਈ ਵੀ ਜਿਹੜਾ ਇੱਥੇ ਧਿਆਨ ਨਹੀਂ ਕਿਸੇ ਦਾ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਪੂਰੀ ਤਰ੍ਹਾਂ ਇਹ ਬੱਜਰੀ ਦੇ ਜਿਹੜੇ ਢੇਰ ਲੱਗੇ ਹੋਏ, ਉੱਥੇ ਇੰਟਰਲੋਕ ਟਾਈਲਾਂ ਲਗਾਤੀਆਂ। ਜਿਹੜੀਆਂ ਮੁਹੱਲਿਆਂ ਦੇ ਵਿੱਚ ਇੰਟਰਲੋਕ ਟਾਈਲਾਂ ਲੱਗਦੀਆਂ, ਉਹ ਇੱਥੇ ਲਗਾਤੀਆਂ ਇਹਨਾਂ ਨੇ। ਦੇਖ ਲਓ ਤੁਸੀਂ ਹਾਲਾਤ। ਤੇ ਤੁਹਾਨੂੰ ਲੱਗਦਾ ਵਾ ਕਿ ਇਹ ਫਲਾਈਓਵਰ ਦੇ ਉੱਤੇ ਇਹ ਟਾਈਲਾਂ ਲਗਾ ਕੇ ਇਹਨੂੰ ਤੁਸੀਂ ਸਹੀ ਕਰ ਸਕਦੇ ਹੋ? ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਸਾਡੇ ਪੰਜਾਬ ਦੇ ਬਣੇ ਹੋਏ ਆ, ਪੂਰੀ ਤਰ੍ਹਾਂ ਜਿਹੜਾ ਬੇੜਾ ਗਰਕ ਜਿਹੜਾ ਸਾਡੇ ਜਲੰਧਰ ਦਾ ਕੀਤਾ ਹੋਇਆ। ਪੂਰੇ ਜਲੰਧਰ 'ਚ ਜਿਹੜੀ ਮਿੱਟੀ ਹੀ ਮਿੱਟੀ ਹੋਈ ਪਈ ਆ, 100 ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ। ਲੋਕ ਅਗਰ ਘਰਾਂ ਦੇ ਵਿੱਚੋਂ ਨਿਕਲਦੇ ਤੇ ਸ਼ਾਮ ਤੱਕਰ ਪੂਰਾ ਚਿੱਟੇ ਕੱਪੜੇ ਪਾ ਕੇ ਜਾਂਦੇ ਆ ਤੇ ਰਾਤ ਨੂੰ ਕਾਲੇ ਕੱਪੜੇ ਹੋਏ ਹੁੰਦੇ ਉਹਨਾਂ ਦੇ। ਤੇ ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।